ਹਾਂਜੀ ਵਾਹਿਗੁਰੂ ਜੀ, ਮੀਂਹ ਝੱਖੜ ਕਾਫੀ ਪਿਆ ਤੇ ਕੁਝ ਨੁਕਸਾਨ ਵੀ ਹੋ ਜਾਂਦਾ ਕਈ ਵਾਰ। ਅਮਲੋਹ ਰੋਡ ਤੋਂ ਜਿਹੜਾ ਕੁਟੀਆਂ ਨੂੰ ਰਸਤਾ ਆਉਂਦਾ ਹੈ, ਪੰਡਤ ਨਰੇਸ਼ ਜੀ ਨਾਲ ਖੜ੍ਹੇ ਨੇ। ਆਹ ਨਿੰਮ ਤੁਸੀਂ ਦੇਖ ਰਹੇ ਹੋ, ਪਿਛਲੇ ਸਾਲ ਲੱਗੀ ਸੀ। ਇਹ ਨਿੰਮ ਜਿਹੜੇ ਮਿਲਟਰੀ ਗਰਾਊਂਡ ਦੇ ਆਲੇ ਦੁਆਲੇ ਖੱਡੇ ਪੱਟੇ ਹੋਏ ਨੇ, ਮਿੱਟੀ ਖਰ ਗਈ, ਜਿਹਦੇ ਕਾਰਨ ਇਹ ਨਿੰਮ ਹੈ ਜਿਹੜੀ ਇਹ ਥੱਲੇ ਗਿਰ ਗਈ। ਪੰਡਤ ਜੀ ਘਰੋਂ ਆਏ ਸੀ ਨਿੰਮ ਦੇ ਪੱਤੇ ਲੈਣ, ਜਦੋਂ ਆ ਕੇ ਦੇਖਦੇ ਨੇ ਵੀ ਇਹ ਤਾਂ ਨਿੰਮ ਹੀ ਗਿਰੀ ਪਈ ਹੈ, ਇਹਨਾਂ ਨੇ ਤੁਰੰਤ ਕਾਲ ਕੀਤੀ। ਸਾਡੇ ਵਿੱਕੀ ਜੀ ਪਹੁੰਚੇ, ਕਿਹਾ ਮੁੰਡਿਆਂ ਨੂੰ ਜਵਾਨਾਂ ਨੂੰ ਬੁਲਾਇਆ, ਰੱਸੀ ਦਾ ਇੰਤਜ਼ਾਮ ਕੀਤਾ ਤੇ ਅਸੀਂ ਇਹਦਾ ਹੁਣ ਰੈਸਕਿਊ ਕਰਨ ਲੱਗੇ ਹਾਂ। ਆਓ ਜੀ, ਇੱਕ ਮਿੰਟ, ਉਧਰ ਬੰਨ ਵੀ ਦਿੱਤੀ। ਆਹ ਫੜੋ ਜਰਾ ਇੱਕ ਮਿੰਟ,
ਕਰਦਾ ਓਕੇ।
ਚੱਲਣ ਦੇ, ਚੱਲਣ ਦੇ। ਆਹ ਦਿਖਾ ਦੇਣਾ। ਆਹ ਦੇਖੋ ਜੀ ਕਿੱਡੀ ਨਿੰਮ ਸੀ ਇਹ। ਆਹ ਜੜ ਦਿਖਾਓ ਵਿੱਕੀ ਜੀ ਜਰਾ। ਇੱਥੇ ਮਿੱਟੀ ਪਾਵਾਂਗੇ ਜੀ। ਇੱਥੇ ਹੁਣ ਜੇਸੀਬੀ ਕੱਲ੍ਹ ਨੂੰ ਆਊਗੀ, ਇਹ ਸਾਰੇ ਬੂਟਿਆਂ ਨੂੰ ਬਚਾਇਆ ਜਾਣਾ ਹੈ। ਨਗਰ ਕੌਂਸਲ ਦੀ ਜੇਸੀਬੀ ਦਾ ਡਰਾਈਵਰ ਘਰੇਲੂ ਕੰਮ ਕਾਰਨ ਅੱਜ ਐਮਰਜੈਂਸੀ 'ਚ ਜਾਣਾ ਪਿਆ। ਹਿੰਮਤ ਜੀ ਨਾਲ ਗੱਲ ਹੋ ਗਈ, ਕੱਲ੍ਹ ਨੂੰ ਆਊਗਾ। ਇਹ ਸਾਰੇ ਰੁੱਖਾਂ ਨੂੰ ਆਪਾਂ ਬਚਾਵਾਂਗੇ ਤਾਂ ਜੋ ਇਹ ਸ਼ੁੱਧ ਆਕਸੀਜਨ ਦੇ ਸਕਣ। ਦੇਖੋ, ਨਿੰਮ ਦਾ ਰੁੱਖ ਪਿੱਪਲ ਬਰੋਟੇ ਤੋਂ ਬਾਅਦ ਤੀਜਾ ਅਜਿਹਾ ਰੁੱਖ ਹੈ ਜਿਹੜਾ ਸਭ ਤੋਂ ਵੱਧ ਆਕਸੀਜਨ ਪ੍ਰਦਾਨ ਕਰਦਾ ਹੈ ਤੇ ਸਾਨੂੰ ਇਹ ਸੁਭਾਗ ਸਮਾਂ ਪ੍ਰਾਪਤ ਹੋਇਆ ਵੀ ਅਸੀਂ ਅੱਜ ਇਹਦੀ ਸੇਵਾ ਕਰ ਰਹੇ ਹਾਂ। ਲਿਆਓ ਪੰਡਤ ਜੀ, ਲਓ ਖਿੱਚੋ, ਇੱਥੇ ਸਿੱਧਾ। ਇੱਕ ਮਿੰਟ, ਇੱਕ ਮਿੰਟ, ਛੱਡਿਓ ਤਾਂ ਗਿਰਦਾ ਤਾਂ ਨਹੀਂ। ਠੀਕ ਹੈ, ਬੰਨ ਦੇ ਬੇਟਾ। ਆਹ ਛੱਡ ਦੋ, ਇੱਧਰੋਂ ਬੰਨ ਦੇਣਾ। ਚੱਕ ਪੁੱਤਰ, ਕਹੀ ਚੱਕ ਜਰਾ, ਕਹੀ ਚੱਕ, ਕਹੀ ਚੱਕ। ਆ ਮਿੱਟੀ ਇਹਦੀ ਜੜ 'ਚ ਭਰ ਵਾਲੀ, ਇਹਦੀ ਜੜ 'ਚ ਭਰ, ਆਪਾਂ ਹੋਰ ਭਰਦੇ ਆਂ ਨਾਲੇ ਕਰਦੇ ਜੜ 'ਚ। ਸ਼ਾਬਾਸ਼।
ਅੰਕਲ।
ਹਾਂਜੀ ਪੰਡਤ ਜੀ, ਕੀ ਕਹਿਣਾ ਜੀ, ਕੀ ਵਿਚਾਰ ਨੇ ਤੁਹਾਡੇ?
ਇਹੀ ਹੈ ਜੀ, ਦੇਖੋ, ਮੀਂਹ ਦੇ ਵਿੱਚ ਵਾਤਾਵਰਨ ਦਾ ਵਿਸ਼ੇਸ਼ ਧਿਆਨ ਰੱਖਣਾ ਚਾਹੀਦਾ। ਬਹੁਤ ਸਾਰੇ ਮੀਂਹ ਝੱਖੜ ਕਰਕੇ ਬਹੁਤ ਵ ਵਧੀਆ ਬਹੁਮੁੱਲੇ ਰੁੱਖ ਜਿਹੜੇ ਨੇ ਆਪਣੇ ਗਿਰ ਜਾਂਦੇ ਨੇ ਔਰ ਇਹ ਆਪਣੇ ਜਿਹੜੀ ਆਉਣ ਵਾਲੀ ਪੀੜ੍ਹੀ ਲਈ ਧਰੋਹਰ ਹੈ, ਇਹ ਇਹੀ ਸੰਪਤੀ ਹੈ ਉਹਨਾਂ ਦੀ। ਤਾਂ ਆਪਾਂ ਨੂੰ ਵੱਧ ਤੋਂ ਵੱਧ ਪ੍ਰਿਆਸ ਕਰਨਾ ਚਾਹੀਦਾ ਵੀ ਜਿੱਥੇ ਵੀ ਆਪਾਂ ਨੂੰ ਕੋਈ ਇਹੋ ਜਿਹਾ ਘਟਨਾਵਾਂ ਦਿਖਦੀ ਹੈ, ਕੋਈ ਰੁੱਖ ਗਿਰਿਆ ਹੋਇਆ ਹੋਵੇ ਅਤੇ ਆਪਾਂ ਨੂੰ ਜੇ ਸੰਭਵ ਹੁੰਦਾ ਤਾਂ ਉਹਨੂੰ ਦੁਬਾਰਾ ਰੋਪਣ ਕਰਨ ਦਾ ਪੂਰਾ ਪ੍ਰਿਆਸ ਕਰਨਾ ਚਾਹੀਦਾ, ਤਾਂ ਕਿ ਆਪਾਂ ਇੱਕ ਤੋਂ ਦੇਖ ਕੇ ਦੂਆ ਸਿੱਖਦਾ ਅਤੇ ਸਾਡੀ ਦੇਖ ਹੋ ਸਕਦਾ ਵੀ ਸਾਡੇ ਦੇਖ ਕੇ ਕੋਈ ਹੋਰ ਬੰਦਾ ਵੀ ਪ੍ਰੇਰਣਾ ਲੈ ਲਵੇ ਅਤੇ ਉਹ ਵੀ ਇਹੋ ਜਿਹਾ ਕੰਮ ਕਰੇ। ਔਰ ਜੇ ਨਹੀਂ ਵੀ ਕਰੂਗਾ ਤਾਂ ਆਪਾਂ ਆਪਣਾ ਕਰਤੱਵ ਅਦਾ ਕਰ ਰਹੇ ਹਾਂ, ਇਹ ਤੋਂ ਵੱਡਾ ਕਰਤੱਵ ਮਨੁੱਖਤਾ ਦੀ ਲਈ ਹੋਰ ਦੂਜਾ ਨਹੀਂ ਹੋ ਸਕਦਾ। ਅਤੇ ਮੈਂ ਚਾਹੁੰਦਾ ਕਿ ਮੇਰੇ ਤਾਂ ਇਹੀ ਗੁਰਜਾ ਨਿਵੇਦਨ ਹੈ ਸਾਰੇ ਮਾਨਵਤਾ ਲਈ ਕਿ ਇਹੋ ਜਿਹੇ ਕੰਮ ਕਰੋ ਜਿਹਦੇ ਨਾਲ ਮਾਨਵਤਾ ਦਾ ਕਲਿਆਣ ਹੋਵੇ, ਕਿਉਂਕਿ ਜੇ ਰੁੱਖ ਹੈ ਤਾਂ ਮਨੁੱਖ ਹੈ।
ਬਿਲਕੁਲ ਜੀ ਵਿੱਕੀ ਜੀ, ਸਹੀ ਗੱਲ ਕਹੀ ਪੰਡਿਤ ਜੀ ਨੇ। ਜੇ ਜੇ ਰੁੱਖ ਹੈ ਤਾਂ ਕਹਿੰਦੇ ਮਨੁੱਖ ਹੈ।
ਹਾਂਜੀ, ਬਿਲਕੁਲ ਜੀ, ਸੱਤ। ਬਿਲਕੁਲ ਜੀ, ਬਿਲਕੁਲ।
ਲਓ ਜੀ, ਇਹਨੂੰ ਖੜਾ ਕਰ ਦਿੱਤਾ ਗਿਆ ਤੇ ਹਜੇ ਪ੍ਰੋਸੈਸ ਚੱਲੂਗਾ ਥੋੜੀ ਮਿੱਟੀ ਪਾਉਣ ਦਾ। ਇਹਨਾਂ ਨੌਜਵਾਨ ਮੁੰਡਿਆਂ ਦਾ ਵੀ ਧੰਨਵਾਦ ਆ ਜਿਹੜੇ ਨਾਲ ਲੱਗੇ ਹੋਏ ਸੀ, ਔਰ ਘੰਟਾ ਹੋ ਗਿਆ ਸਾਨੂੰ ਜਦੋਜਹਿਦ ਕਰਦੇ। ਇਸ ਨੂੰ ਕੁਝ ਹਲਕਾ ਵੀ ਕਰਨਾ ਪਿਆ, ਇਹਦੀਆਂ ਨਾ ਤਿੰਨ ਟਾਹਣੀਆਂ ਸਾਨੂੰ ਕੱਟਣੀਆਂ ਪਈਆਂ, ਕਾਫੀ ਭਾਰਾ ਸੀਗਾ ਤੇ ਉਹ ਝੁੱਗੀ ਝੋਪੜੀ ਵਾਲੇ।